ਪੰਜਾਬ ਦੇ ਪ੍ਰਸਿੱਧ ਸੂਫੀ ਗਾਇਕ ਸਰਦਾਰ ਅਲੀ ਰਾ ਭੋਗਪੁਰ ਦੇ ਨੇਰੇ ਪਿੰਡ ਸਨੋਰਾ ਦੇ ਪੁਲ ਤੇ ਗੱਡੀ ਦਾ ਬੈਲੈਂਸ ਵਿਗੜ ਜਾਣ ਕਾਰਨ ਐਕਸੀਡੈਂਟ ਹੋ ਗਿਆ ਉਹ ਮਲੇਰਕੋਟਲਾ ਤੋਂ ਹਾਜੀਪੁਰ ਨੂੰ ਜਾ ਰਹੇ ਸਨ ਪ੍ਰਾਪਤ ਜਾਣਕਾਰੀ ਅਨੁਸਾਰ ਸਨੋਰਾ ਪੁਲ ਤੇ ਗੱਡੀ ਦਾ ਅਤੇ ਗੱਡੀ ਰੋਡ ਦੇ ਵਿੱਚ ਘਾਰ ਲੱਗੇ ਡਿਵਾਈਡਰਾਂ ਤੇ ਜਾ ਵਜੀ ਜਿਸ ਕਾਰਨ ਤਿੰਨ ਵਿਅਕਤੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਪਾ ਡਰਾਈਵਰ ਕਾਦਮ हुसैन ਦਾ ਵੀਰ ਜ਼ਖਮੀ ਹੋ ਗਿਆ ਸਰਦਾਰ ਅਲੀ ਬਿਲਕੁਲ ਠੀਕ ਠਾਕ ਹਨ ਗੱਡੀ ਦੇ 에ਅਰ ਬੈਗ ਖੁੱਲਣ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਮੌਕੇ ਤੇ ਐਸਐਸ ਫੋਰਸ ਅਤੇ ਭੋਗਪੁਰ ਪੁਲਿਸ ਨੇ ਤੁਰੰਤ ਜ਼ਖਮੀਆਂ ਨੂੰ ਨੇੜੇ ਦੇ ਪ੍ਰਾਈਵੇਟ ਹਸਪਤਾਲਾਂ ਵਿੱਚ ਮੋਢੀ ਸਹਾਇਤਾ ਦੇ ਕੇ ਦਾਖਲ ਕਰਵਾਇਆ ਇਸ ਮੌਕੇ ਸਰਦਾਰ ਅਲੀ ਨੇ ਪਰਮਾਤਮਾ ਅਤੇ ਆਪਣੇ ਚਾਹਣ ਵਾਲਿਆਂ ਦੀਆਂ ਦੁਆਵਾਂ ਤੋਂ ਲੈ ਕੇ ਸਭ ਦਾ ਧੰਨਵਾਦ ਕੀਤਾ ਦੋਸਤੋ ਸਤਿ ਸ਼੍ਰੀ ਅਕਾਲ ਅਦਾਬ ਨਮਸਕਾਰ ਅਸਲਾਮੁਅਲੈਕਮ ਮੈਂ ਤੁਹਾਡਾ ਆਪਣਾ ਸਰਦਾਰ ਅਲੀ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰਾਂ ਅੱਲਾਹ ਪਾਕ ਦਾ ਅੱਲਾਹ ਦੇ ਪਾਕ ਵਲੀਆਂ ਦਾ ਮੁਰਸ਼ਿਦਾਂ ਦਾ ਸਤਿਗੁਰਾਂ ਦਾ ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ ਔਰ ਮੈਂ ਦੱਸਣਾ ਚਾਹੁੰਦਾ ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ ਪਰ ਆਪਣੇ ਬਚਤ ਕਰ ਦਿੱਤੀ ਇਹ ਦਸੂਹਾਂ ਮਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ। ਸ਼ੋਅ ਤੇ ਜਾ ਰਹੇ ਸੀਗੇ। ਪਰ ਗੱਡੀ ਕਦੋਂ ਆਊਟ ਆਫ ਕੰਟਰੋਲ ਹੋ ਗਈ ਪਤਾ ਨਹੀਂ ਲੱਗਿਆ। ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ। ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਸਟੀਅਰਿੰਗ ਵੀ ਆਪਣੇ ਅੰਡਰਲਾਈਨ ਦੀ ਕੋਸ਼ਿਸ਼ ਕੀਤੀ ਪਰ 10 ਮਿੰਟ ਦੇ ਵਿੱਚ ਸਾਰਾ ਕੁਝ ਵਾਪਰ ਗਿਆ। ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ ਚਲੋ ਉਹ ਕੋਈ ਡਾਟਾ ਬਟਾ ਲਾਸ ਨਹੀਂ ਹੈ। ਪਰ ਤੁਹਾਡੀਆਂ ਦੁਆਵਾਂ ਨਾਲ ਸਭ ਕੁਝ ਬਚਾ ਲਿਆ। ਬਰਾਬਰ ਮੇਰਾ ਮੇਰਾ ਕਜ਼ਨ ਬ੍ਰਦਰ ਹੀ ਆ ਸਾਦਮ ਉਹ ਵੀ ਠੀਕ ਠਾਕ ਹੈ ਥੋੜੀ ਸੱਟ ਲੱਗੀ ਹੈ ਜ਼ੈਰੇ ਰਾਜ ਹਸਪੀਟਲ ਚ ਬਾਕੀ ਸਾਰੇ ਤੰਦਰੁਸਤ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਤੁਹਾਡੀਆਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ ਮੈਂ ਸਭ ਦੀਆਂ ਕਾਲਸ ਨਹੀਂ ਲੈ ਪਾ ਰਿਹਾ ਤੇ ਕੁਝ ਚੈਨਲਸ ਨੇ ਉਹ ਤੇ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਨੇ ਨਿਊਜ਼ ਜਿਹੜੀ ਆਏ ਵਾਇਰਲ ਕਰ ਦਿੱਤੀ ਪਰ ਮੈਂ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ ਬਿਲਕੁਲ ਠੀਕ ਠਾਕ ਹਾਂ ਔਰ ਤੁਹਾਡੀਆਂ ਦੁਆਵਾਂ ਨੇ ਮੈਨੂੰ ਠੀਕ ਠਾਕ ਰੱਖਿਆ ਹੋਇਆ ਔਰ ਮੈਨੂੰ ਉਮੀਦ ਹੈ ਕਿ ਹਮੇਸ਼ਾ ਤੁਹਾਡੀਆਂ ਦੁਆਵਾਂ ਹੀ ਮੇਰੇ ਸਿਰ ਤੇ ਰਹਿਣਗੀਆਂ ਔਰ ਤੁਸੀਂ ਹਮੇਸ਼ਾ ਮੈਨੂੰ ਚੜ੍ਹਦੀ ਕਲਾ ਚ ਰੱਖੋਗੇ ਔਰ ਮੈਂ ਆਪਣੀ ਆਵਾਜ਼ ਦੇ ਨਾਲ ਆਪਣੇ ਲਫ਼ਜ਼ਾਂ ਦੇ ਨਾਲ ਤੁਹਾਨੂੰ ਹਮੇਸ਼ਾ ਪਿਆਰ ਦਿੰਦਾ ਰਹੂੰਗਾ ਔਰ ਤੁਹਾਡੀ ਖਿਦਮਤ ਕਰਦਾ ਰਹੂੰਗਾ ਅੱਲਾ ਹਾਫਿਜ਼